A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਕੁਰਾਲੀ ਸ਼ਹਿਰ ਦੇ ਵਿੱਚ ਅੱਜ ਅਸੀਂ ਲੰਘੇ ਜਾ ਰਹੇ ਸੀ, ਜੋ ਫਤਿਹਪੁਰੀ ਮੁਹੱਲਾ ਹੈ, ਬਾਲਮੀਕੀ ਮੁਹੱਲਾ ਹੈ ਆਪਣਾ ਰੋਪੜ ਰੋਡ ਤੇ। ਸੋ ਇੱਥੋਂ ਗਲੀ ਦੇ ਵਿੱਚੋਂ ਜਦੋਂ ਲੰਘ ਰਹੇ ਸੀ ਤਾਂ ਅਸੀਂ ਦੇਖਿਆ ਕਿ ਛੋਟੇ-ਛੋਟੇ ਬੱਚੇ ਜੋ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਹੋਈ ਹੈ ਇਹਨਾਂ ਨੇ। ਸੋ ਆਪਸ ਦੇ ਵਿੱਚ ਇਹਨਾਂ ਬੱਚਿਆਂ ਨੇ ਪੈਸੇ ਇਕੱਠੇ ਕੀਤੇ, ਜਿੰਨੇ ਜਿੰਨੇ ਵੀ ਇਹਨਾਂ ਕੋਲ ਸਰਦਾ ਹੋਇਆ ਉਨੇ ਕੁ ਪੈਸੇ ਇਕੱਠੇ ਕਰਕੇ ਇਹ ਆਉਂਦੇ ਜਾਂਦੇ ਰਾਹੀਆਂ ਨੂੰ ਗਰਮੀ ਨੂੰ ਮੱਦੇਨਜ਼ਰ ਰੱਖਦੇ ਹੋਏ ਇਹ ਅੱਜ ਠੰਡੇ ਮਿੱਠੇ ਪਾਣੀ ਦੀ ਛਬੀਲ ਲਗਾਈ ਹੋਈ ਹੈ। ਸੋ ਗਰਮੀ ਤੋਂ ਰਾਹਤ ਦੇਣ ਦੇ ਲਈ ਇਹ ਠੰਡਾ ਮਿੱਠਾ ਜਲ ਲੋਕਾਂ ਨੂੰ ਛਕਾ ਰਹੇ ਨੇ। ਤੇ ਆਓ ਆਪਾਂ ਗੱਲਬਾਤ ਕਰਦੇ ਆ ਇਹਨਾਂ ਬੱਚਿਆਂ ਦੇ ਨਾਲ। ਕੀ ਨਾਮ ਹੈ ਤੁਹਾਡਾ?
ਕੀਰਤੀ।
ਕਿਹੜਾ ਮਹੱਲਾ ਪੈਂਦਾ ਇਹ?
ਫਤਿਹਪੁਰ।
ਫਤਿਹਪੁਰ, ਕੁਰਾਲੀ।
ਹਾਂਜੀ, ਕੁਰਾਲੀ।
ਅੱਛਾ, ਅੱਜ ਇਹ ਤੁਸੀਂ ਛਬੀਲ ਲਾਈ ਹੋਈ ਹੈ?
ਹਾਂਜੀ।
ਅੱਛਾ, ਇਹ ਮਿੱਠਾ ਪਾਣੀ ਹੈ?
ਹਾਂਜੀ।
ਕਿਉਂ ਲਾਈ ਜਾਂਦੀ ਹੈ ਛਬੀਲ ਇਹ?
ਕਿਉਂਕਿ ਗਰਮੀ ਬਹੁਤ ਹੈ ਨਾ, ਤਾਂ ਕਰਕੇ ਥਾਂ ਥਾਂ ਜਗ੍ਹਾ ਤੇ ਛਬੀਲਾਂ ਲੱਗ ਰਹੀਆਂ, ਜਿਹੜੇ ਲੋਕ ਆਉਂਦੇ ਹੈ, ਉਹਨਾਂ ਨੂੰ ਪਿਲਾਉਂਦੇ ਹੈ।
ਓਕੇ।
ਹਾਂਜੀ।
ਗਰਮੀ ਬਹੁਤ ਜ਼ਿਆਦਾ, ਟੈਂਪਰੇਚਰ ਬਹੁਤ ਜ਼ਿਆਦਾ।
ਹਾਂਜੀ, ਹਾਂਜੀ, ਬਹੁਤ ਜ਼ਿਆਦਾ ਹੈ।
ਸੋ ਤੁਸੀਂ ਸਾਰਿਆਂ ਨੂੰ ਇੱਥੇ ਪਿਲਾ ਰਹੇ ਹੋ ਜਿਹੜੇ ਲੰਘ ਰਹੇ ਨੇ?
ਹਾਂਜੀ, ਅਸੀਂ ਸਾਰਿਆਂ ਨੇ ਪੈਸੇ ਇਕੱਠੇ ਕਰ ਕਰਕੇ ਪਿਲਾ ਰਹੇ ਹੈ। ਹਾਂਜੀ।
ਅੱਛਾ, ਠੀਕ ਹੈ। ਇਹ ਸਾਰੇ ਨਿਆਣੇ ਨਿਆਣੇ ਨੇ, ਬੱਚਿਆਂ ਨੇ ਪੈਸੇ ਇਕੱਠੇ ਕੀਤੇ?
ਹਾਂਜੀ, ਬੱਚਿਆਂ ਨੇ ਕੀਤੇ, ਅਸੀਂ ਥੋੜ੍ਹੇ ਲੇਤੇ ਵੀ ਸੀਗੇ ਨਾ।
ਓਕੇ। ਸੋ ਕਦੋਂ ਲੱਗੇ ਸੀ ਤੁਸੀਂ ਪੈਸੇ ਇਕੱਠੇ ਕਰਨ?
ਅਸੀਂ ਕੱਲ੍ਹ।
ਕੱਲ੍ਹ?
ਹਾਂਜੀ।
ਕੱਲ੍ਹ ਦੇ ਲੱਗੇ ਹੋਏ ਆ।
ਹਾਂਜੀ।
ਤੇ ਅੱਜ ਫਿਰ ਤੁਸੀਂ ਸਾਰਿਆਂ ਨੇ ਰਲ ਕੇ ਛਬੀਲ ਲਾ ਅੱਛਾ, ਸਾਰਾ ਇਹ ਬਣਾਇਆ ਵੀ ਆਪੇ ਆ ਤੁਸੀਂ?
ਹਾਂਜੀ। ਹਾਂਜੀ, ਹਾਂਜੀ।
ਸਾਰਿਆਂ ਨੇ ਰਲ ਮਿਲ ਕੇ ਲੱਗੇ ਹੋਏ। ਅੱਛਾ, ਸੋ ਤੁਸੀਂ ਵੀ ਸੇਵਾ ਕਰਦੇ ਆ?
ਤੁਸੀਂ ਵੀ ਸੇਵਾ ਕਰ ਰਹੇ ਹੋ ਨਾ? ਅੱਛਾ, ਭਾਂਡੇ ਵੀ ਮਾਂਜ ਰਹੇ ਆ?
ਹਾਂਜੀ।
ਹਨਾ? ਤੁਸੀਂ ਵੀ ਇੱਥੇ ਸੇਵਾ ਕਰ ਰਹੇ ਹੋ ਜਲ ਦੀ? ਛਬੀਲ ਲਗਾਈ ਹੋਈ ਹੈ, ਹੈ ਨਾ?
ਹਾਂਜੀ।
ਹਾਂ, ਪਾਣੀ ਪਿਲਾਉਂਦੇ ਆ।
ਹਾਂਜੀ।
ਕਿਹਨੂੰ ਪਿਲਾਉਂਦੇ ਆ?
ਲੋਕਾਂ ਨੂੰ।
ਲੋਕਾਂ ਨੂੰ। ਕਾਹਤੇ ਪਿਲਾਉਂਦੇ ਆ, ਪਤਾ?
ਗਰਮੀ।
ਗਰਮੀ ਹੈ।
ਗਰਮੀ ਬਹੁਤ ਹੈ।
ਹਾਂ, ਗਰਮੀ ਬਹੁਤ ਹੈ, ਇਸ ਕਰਕੇ ਪਿਲਾਉਂਦੇ ਆ, ਹੈ ਨਾ? Thank you. ਤੁਹਾਡਾ ਕੀ ਨਾਂ ਹੈ?
ਕਾਨਵ।
ਓਕੇ, ਸੋ ਸੇਵਾ 'ਚ ਲੱਗੇ ਹੋਏ ਆ ਤੁਸੀਂ ਛਬੀਲ ਦੇ?
ਹਾਂਜੀ।
ਸੋ ਕਿੰਨੇ ਬੱਚੇ ਆ ਤੁਸੀਂ ਜਿਹੜੇ ਇਕੱਠੇ ਕਰਕੇ ਪੈਸੇ ਇਹ ਲਗਾਈ ਹੈ?
ਸਾਰੇ। ਸਾਰੇ।
ਸਾਰੇ ਖਾਸੇ ਜਾਣੇ ਆ, ਹੈ ਨਾ?
ਹਾਂਜੀ।
ਓਕੇ, ਪੈਸੇ ਇਕੱਠੇ ਕਰੇ ਸੀ?
ਹਾਂਜੀ।
ਤੁਹਾਡਾ ਕੀ ਨਾਂ ਹੈ?
ਖੁਸ਼ਬੂ।
ਸੇਵਾ ਕਰ ਰਹੇ ਹੋ ਤੁਸੀਂ, ਹੈਂ?
ਹਾਂਜੀ।
ਛਬੀਲ ਲਗਾਈ ਹੋਈ ਹੈ?
ਹਾਂਜੀ।
ਅੱਛਾ, ਗਰਮੀ ਬਹੁਤ ਹੈ, ਪਤਾ?
ਹਾਂਜੀ।
ਗਰਮੀ ਕਰਕੇ ਲਾਈ ਹੈ?
ਹਾਂਜੀ।
ਪੈਸੇ ਕਿਹਨੇ ਇਕੱਠੇ ਕਰੇ ਸੀ?
ਸਾਰਿਆਂ ਨੇ ਕਰੇ।
ਸਾਰਿਆਂ ਨੇ ਰਲ ਕੇ ਇਕੱਠੇ ਕਰੇ ਸੀ। ਘਰਾਂ ਦੇ ਵਿੱਚ ਗਏ ਸੀ?
ਹਾਂਜੀ, ਨਾ।
ਹਾਂ, ਆਪੇ ਪੈਸੇ ਇਕੱਠੇ ਕਰ ਲਏ। ਅੱਛਾ, ਬੱਚਿਆਂ ਬੱਚਿਆਂ ਨੇ ਪੈਸੇ ਇਕੱਠੇ ਕਰੇ ਆ?
ਹਾਂਜੀ।
ਓਕੇ, ਸੋ ਬਹੁਤ ਵਧੀਆ ਕੰਮ ਹੈ, ਸੋ ਇਦਾਂ ਹੀ ਕਰਦੇ ਰਹੋ। Thank you.
ਹਾਂਜੀ।